ਚਹਿਲ ਸਾਹਿਬ, ਪੰਦਰਾਂ ਦਿਨਾਂ ਦੇ ਵਿੱਚ ਦੋ ਵੱਡੀਆਂ ਕਾਰਵਾਈਆਂ ਲੁਧਿਆਣਾ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ।
ਗੈਂਗਸਟਰ ਸੀਗੇ, ਕਾਫੀ ਟਾਈਮ ਤੋਂ ਸਰਗਰਮ ਸੀਗੇ ਔਰ ਪਿਛਲੇ ਕਾਫੀ ਟਾਈਮ ਤੋਂ, ਪਿਛਲੇ ਚਾਰ ਪੰਜ ਦਿਨਾਂ 'ਚ ਇਹਨਾਂ ਨੇ ਕਾਫੀ ਵੱਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ।
ਜੀ।
ਔਰ ਆਪਾਂ ਕਹਿ ਸਕੀਏ ਕਿ ਸਿੱਧਾ ਜਾਂਦੇ ਸੀਗੇ, ਪਹਿਲਾਂ ਉਹਨੂੰ ਸ਼ੂਟ ਕਰਦੇ ਸੀਗੇ, ਉਸ ਤੋਂ ਬਾਅਦ ਲੁੱਟਦੇ ਸੀਗੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਹੜਾ ਸੁਖਦੇਵ ਐਲੀਅਸ ਵਿੱਕੀ ਹੈ, ਇਹਨੂੰ ਪੁਲਿਸ ਪਾਰਟੀ ਚੇਜ ਕਰ ਰਹੀ ਸੀਗੀ day before yesterday, and police ਨੂੰ ਜਿਹੜਾ ਹੈਗਾ ਤਕਰੀਬਨ ਸੱਤ ਸਾਢੇ ਸੱਤ ਵਜੇ ਇਸਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਜੀ। You always accept the challenges, ਚਾਹੇ ਚੰਡੀਗੜ੍ਹ ਦੇ ਵਿੱਚ ਤੁਹਾਡੀ ਪੋਸਟਿੰਗ ਹੋਵੇ ਜਾਂ ਜਲੰਧਰ ਜਾਂ ਕਿਸੇ ਵੀ ਸ਼ਹਿਰ ਦੇ ਵਿੱਚ ਹੋਵੇ। ਲੁਧਿਆਣਾ ਕਿਸ ਤਰ੍ਹਾਂ ਰਿਹਾ? ਲੁਧਿਆਣਾ ਕਾਰੋਬਾਰੀ ਸਨਅਤੀਆਂ ਦਾ ਸ਼ਹਿਰ ਹੈ।
ਜਿਹੜਾ ਬੰਦਾ ਹੈਗਾ ਡੇਲੀ ਰੂਟੀਨ ਮੇਂ ਆਪਣਾ ਕੰਮ ਕਰਦਾ ਹੈ, ਕਮਾਈ ਕਰਦਾ ਹੈ, ਸ਼ਾਮ ਨੂੰ ਆਪਣੇ ਬੱਚਿਆਂ ਕੋਲੇ ਜਾਂਦਾ ਹੈ। ਇਹ ਬੰਦੇ ਮਤਲਬ ਬੜਾ ਈਜ਼ੀਲੀ ਹੈ ਕਿ ਕਿਸੇ ਨੂੰ ਕਾਲ ਕਰਕੇ ਡਰਾਣਾ ਸ਼ਰੀਫ ਆਦਮੀ ਨੂੰ, ਇਹ ਬਹੁਤ ਮਤਲਬ ਅਸੀਂ ਮਤਲਬ ਸਰਕਾਰ ਦੀ ਤਰਫ ਸੇ, ਸੀ ਐਮ ਸਾਹਿਬ ਦੀ ਤਰਫ ਸੇ ਸਾਨੂੰ ਬਿਲਕੁਲ ਹੀ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਵੀ ਬਰਦਾਸ਼ਤ ਨਾ ਕੀਤਾ ਜਾਵੇ ਐਂਡ ਜੋ ਬਣਦੀ ਕਾਰਵਾਈ ਕੀਤੀ ਜਾਵੇ, ਐਂਡ ਜੇ ਇਹ ਫਾਇਰ ਕਰਦੇ ਹੈ ਤੇ ਪੁਲਿਸ ਉਸ ਦਾ ਪ੍ਰੋਪਰ ਜਵਾਬ ਦੇ। ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਲੁਧਿਆਣਾ ਇੱਕ ਬਿਜ਼ਨਸ ਸਿਟੀ ਹੈ ਐਂਡ ਲੋਕ ਇੱਥੇ ਮਹਿਫੂਜ਼ ਹੋਣੇ ਚਾਹੀਦੇ। ਮਤਲਬ ਮੈਂ ਇਹ ਕਹਿ ਸਕਦਾ ਕਿ ਅਸੀਂ ਜੇ ਬੈਸਟ ਤੋਂ ਬੈਸਟ ਲਾਅ ਐਂਡ ਆਰਡਰ ਉਹਨਾਂ ਨੂੰ ਦੇ ਸਕੀਏ ਤਾਂ ਅਸੀਂ ਦੇਵਾਂਗੇ।
ਜਿਹੜੇ ਲੋਕਲ ਗੈਂਗਸ ਹੁੰਦੇ ਨੇ, ਵੱਡੇ ਗੈਂਗਸ ਦੀ ਸ਼ੈਲਟਰ ਲੈਂਦੇ ਨੇ, ਇਹਨਾਂ ਦਾ ਵੀ ਕੋਈ ਕਨੈਕਸ਼ਨ ਉਹਨਾਂ ਦੇ ਨਾਲ ਨਜ਼ਰ ਆਇਆ?
ਹੋ ਸਕਦਾ ਹੈ ਕਿ ਜਿਹੜੇ ਕੁਛ ਇਸਮੇਂ ਨਵੇਂ ਲੜਕੇ ਵੀ ਹੈਗੇ, ਬਟ ਅਸੀਂ ਵਿੱਕੀ ਜਿਹੜਾ ਮਾਰਿਆ ਗਿਆ, ਬਾਕੀ ਤਾਂ ਉਸਦੀ ਪੁੱਛਤਾਛ 'ਤੇ ਕੁਛ ਚੀਜ਼ਾਂ ਸਾਹਮਣੇ ਆਉਣ, ਕਿਉਂਕਿ ਉਹ ਮੇਨ ਇਹਨਾਂ ਦਾ ਸਰਗਨਾ ਸੀਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ, ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਸੋ ਵੱਡੀਆਂ ਕਾਰਵਾਈਆਂ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਪਰ ਕੀਤੀਆਂ ਜਾ ਰਹੀਆਂ ਨੇ। ਉਸੇ ਲੜੀ ਦੇ ਤਹਿਤ ਲੁਧਿਆਣਾ ਦੇ ਵਿੱਚ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਦੋ ਵੱਡੇ encounter ਹੋਏ ਨੇ। ਪਹਿਲਾਂ ਟਿੱਬਾ ਪੁਲ ਦੇ ਉੱਪਰ ਦੋ ਗੈਂਗਸਟਰ ਜਿਹੜੇ ਢੇਰ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਮਾਛੀਵਾੜਾ ਤੋਂ ਕੋਹਾੜਾ ਰੋਡ ਦੇ ਉੱਪਰ ਇੱਕ ਲੁਟੇਰਾ ਸੁਖਦੇਵ ਉਰਫ ਵਿੱਕੀ, ਜਿਸ ਨੂੰ ਪੁਲਿਸ ਨੇ ਢੇਰ ਕੀਤਾ। ਸੋ ਸਾਡੇ ਨਾਲ Ludhiana police commissioner Kuldeep Chahal ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਚਹਿਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਚਹਿਲ ਸਾਹਿਬ, ਪੰਦਰਾਂ ਦਿਨਾਂ ਦੇ ਵਿੱਚ ਦੋ ਵੱਡੀਆਂ ਕਾਰਵਾਈਆਂ ਲੁਧਿਆਣਾ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ?
ਇਹ ਜਿਹੜੇ ਸੀਗੇ ਜੋ ਗੈਂਗਸਟਰ ਸੀਗੇ, ਕਾਫੀ ਟਾਈਮ ਤੋਂ ਸਰਗਰਮ ਸੀਗੇ ਔਰ ਪਿਛਲੇ ਕਾਫੀ ਟਾਈਮ ਤੋਂ, ਪਿਛਲੇ ਚਾਰ ਪੰਜ ਦਿਨਾਂ 'ਚ ਇਹਨਾਂ ਨੇ ਕਾਫੀ ਵੱਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ।
ਜੀ ਜੀ
ਔਰ ਆਪਾਂ ਕਹਿ ਸਕੀਏ ਕਿ ਸਿੱਧਾ ਜਾਂਦੇ ਸੀਗੇ, ਪਹਿਲਾਂ ਉਹਨੂੰ ਸ਼ੂਟ ਕਰਦੇ ਸੀਗੇ, ਉਸ ਤੋਂ ਬਾਅਦ ਲੁੱਟਦੇ ਸੀਗੇ। ਔਰ ਇੱਕ ਜਿਹੜਾ ਕੈਮਿਸਟ ਦੀ ਸ਼ੋਪ 'ਤੇ ਇਹਨਾਂ ਨੇ ਲੁੱਟ ਕੀਤੀ ਗੋਲੀ ਮਾਰ ਕੇ, ਫਿਰ ਸਾਹਨੇਵਾਲ 'ਚ ਠੇਕਾ ਵੀ ਇਹਨਾਂ ਨੇ ਗੋਲੀ ਮਾਰ ਕੇ, ਬਜ਼ੁਰਗ ਸੀਗਾ, ਅੱਸੀ ਕੁ ਸਾਲ ਦਾ ਬੰਦਾ ਸੀਗਾ, ਉਹਨੇ ਸਿੱਧਾ ਇਹਨਾਂ ਨੇ ਫਾਇਰ ਮਾਰਿਆ ਐਂਡ ਬਾਲ ਬਾਲ ਬਚਿਆ। ਉਸ ਤੋਂ ਬਾਅਦ ਇੱਕ ਮਨੀ ਹੈਸਟ ਨੂੰ ਵੀ ਇਹਨਾਂ ਨੇ ਸੇਮ ਟਾਈਪ ਕੇ ਮਤਲਬ ਕ੍ਰਾਈਮ ਕੀਤਾ। ਐਂਡ ਮੈਂ ਕਹਿ ਸਕਦਾ ਕਿ ਪਿਛਲੇ ਸਾਡੇ ਕੋਲੇ ਸਾਰੇ ਕੇਸ ਰਜਿਸਟਰਡ ਹੈਗੇ ਤੇ ਇਹਨਾਂ ਨੇ ਕਾਫੀ ਟਾਈਮ ਪਿਛਲੇ ਚਾਰ ਪੰਜ ਦਿਨਾਂ 'ਚ ਅੱਠ ਦਸ ਵਾਰਦਾਤ ਕੰਟੀਨਿਊ ਬੜਾ ਡੈਸਪਰੇਟਲੀ ਇਹ ਵਾਰਦਾਤ ਕਰਦੇ ਸੀਗੇ। ਪੁਲਿਸ ਪਾਰਟੀ ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ ਔਰ ਇਹਨਾਂ ਨੂੰ ਫਿਰ ਪਹਿਲਾਂ ਇਨੀਸ਼ੀਅਲੀ ਅਸੀਂ ਤਿੰਨ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਫਰਦਰ ਅਸੀਂ ਇਨਵੈਸਟੀਗੇਸ਼ਨ ਕਰੀ, ਜਿਹੜਾ ਸੁਖਦੇਵ ਐਲੀਅਸ ਵਿੱਕੀ ਹੈ, ਇਹਨੂੰ ਪੁਲਿਸ ਪਾਰਟੀ ਚੇਜ ਕਰ ਰਹੀ ਸੀਗੀ day before yesterday, and police ਨੂੰ ਜਿਹੜਾ ਹੈਗਾ ਤਕਰੀਬਨ ਸੱਤ ਸਾਢੇ ਸੱਤ ਵਜੇ ਇਸਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਜੀ
ਪੁਲਿਸ ਪਾਰਟੀ ਨੇ ਅਬ ਬਚਾਓ ਪਕਸ਼ ਮੇਂ ਆਪਣਾ ਫਾਇਰ ਕਰਤੇ ਹੋਏ ਇਹਨਾਂ ਨੂੰ ਉੱਥੇ ਹੀ ਕਰਦੇ ਹੋਏ ਉੱਥੇ ਰਿਟੈਲੀਏਟ ਮੇ ਇਹਨੂੰ ਉੱਥੇ ਨਿਊਟਰਲਾਈਜ਼ ਕੀਤਾ। ਜੀ।
ਸਰ, ਏਰੀਆ ਦੀ ਗੱਲ ਕੀਤੀ ਜਾਵੇ, ਸਿਰਫ ਲੁਧਿਆਣਾ ਜਾਂ ਲੁਧਿਆਣਾ ਦੇ ਆਸ-ਪਾਸ ਇਲਾਕੇ ਦੇ ਵਿੱਚ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਜਾਂ ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ?
ਨਹੀਂ, ਇਹਨਾਂ ਦਾ ਪੁਰਾਣਾ ਕਾਫੀ ਰਿਕਾਰਡ ਹੈਗਾ, ਤਕਰੀਬਨ ਦੋ ਦਰਜਨ ਤੋਂ ਉੱਤੇ ਇਹਨਾਂ ਦੇ ਐਫ ਆਈ ਆਰ ਹੈਗੀ ਹੈ। ਦੋ ਹਜ਼ਾਰ ਛੇ ਤੋਂ ਇਹਨਾਂ ਦੇ ਐਫ ਆਈ ਆਰ ਹੈਗੀ ਹੈ। ਹੁਸ਼ਿਆਰਪੁਰ, ਖੰਨਾ ਡਿਸਟ੍ਰਿਕਟ ਜੀ ਐਫ ਆਈ ਆਰ ਵੀ ਸਾਹਮਣੇ ਆਈ ਹੈ। ਬਾਕੀ ਹਜੇ ਇਹਨਾਂ ਦਾ ਹੋਰ ਬਾਕੀ ਰਿਕਾਰਡ ਅਸੀਂ ਲੈ ਰਹੇ ਹਾਂ ਤੇ ਜੋ ਵੀ ਇਨਵੈਸਟੀਗੇਸ਼ਨ ਮੇ ਆਊਗਾ, ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ।
ਸਰ, ਅਕਸਰ ਵੇਖਿਆ ਜਾਂਦਾ ਕਿ ਜਿਹੜੇ ਲੋਕਲ ਗੈਂਗਸ ਹੁੰਦੇ ਨੇ, ਵੱਡੇ ਗੈਂਗਸ ਦੀ ਸ਼ੈਲਟਰ ਲੈਂਦੇ ਨੇ। ਇਹਨਾਂ ਦਾ ਵੀ ਕੋਈ ਕਨੈਕਸ਼ਨ ਉਹਨਾਂ ਦੇ ਨਾਲ ਨਜ਼ਰ ਆਇਆ ਜਾਂ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਸਿਰਫ ਇਹ ਲੋਕਲ ਗੈਂਗ ਹੀ ਸੀ, ਚਾਰ ਬੰਦਿਆਂ ਦਾ ਹੀ ਗੈਂਗ ਸੀ?
ਨਹੀਂ, ਅਸੀਂ ਕਿਉਂਕਿ ਤਿੰਨ ਜਿਹੜੇ ਬੰਦੇ ਹੈਗੇ ਉਹ ਸਾਡੇ ਕੋਲੇ ਰਿਮਾਂਡ 'ਤੇ ਹੈਗੇ, ਉਹਨਾਂ ਦੀ ਪੁੱਛਗਿੱਛ ਜਾਰੀ ਹੈਗੀ, ਉਸ ਤੋਂ ਬਾਅਦ ਪਤਾ ਲੱਗ ਜੂਗਾ ਕਿ ਇਹਦੇ 'ਚ। ਬਟ ਮੈਂ ਇਹ ਕਹਿ ਸਕਦਾ ਕਿ ਕਾਫੀ ਪੁਰਾਣਾ ਗੈਂਗ ਕ੍ਰਿਮੀਨਲ ਹੈਗੇ ਆ ਇਹ, ਔਰ ਹੋ ਸਕਦਾ ਹੈ ਕਿ ਜਿਹੜੇ ਕੁਛ ਇਸਮੇਂ ਨਵੇਂ ਲੜਕੇ ਵੀ ਹੈਗੇ, ਬਟ ਅਸੀਂ ਵਿੱਕੀ ਜਿਹੜਾ ਮਾਰਿਆ ਗਿਆ, ਬਾਕੀ ਤਾਂ ਉਸਦੀ ਪੁੱਛਤਾਛ 'ਤੇ ਕੁਛ ਚੀਜ਼ਾਂ ਸਾਹਮਣੇ ਆਉਣ, ਕਿਉਂਕਿ ਉਹ ਮੇਨ ਇਹਨਾਂ ਦਾ ਸਰਗਨਾ ਸੀਗਾ। ਬਟ ਫਿਰ ਵੀ ਜਿਹੜੇ ਇਹਨਾਂ ਦੇ ਤਿੰਨ ਬੰਦੇ ਅਸੀਂ ਅਰੈਸਟ ਕੀਤੇ, ਉਹਨਾਂ ਤੋਂ ਅਸੀਂ ਪੁੱਛਤਾਛ ਜਾਰੀ ਹੈਗੀ ਹੈ।
ਸਰ, ਉਹ ਵੀ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ ਨੇ? ਦੋ ਜਿਸ ਤਰ੍ਹਾਂ ਬਾਹਰ ਦੇ ਦੱਸੇ ਜਾ ਰਹੇ ਨੇ, ਬਿਹਾਰ ਦੇ।
ਹਾਂ, ਬਿਲਕੁਲ ਬਿਲਕੁਲ, ਦੋ ਬਾਹਰ ਦੇ ਹੈਗੇ ਆ, ਪੰਜਾਬ ਦੇ ਹੈਗੇ, ਬਟ ਜਿਹੜੇ ਬਾਹਰ ਦੇ ਉਹ ਵੀ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਨੇ, ਆਪਾਂ ਕਹਿ ਸਕਦੇ।
ਜੀ Sir, you always accept the challenges, ਚਾਹੇ ਚੰਡੀਗੜ੍ਹ ਦੇ ਵਿੱਚ ਤੁਹਾਡੀ ਪੋਸਟਿੰਗ ਹੋਵੇ ਜਾਂ ਜਲੰਧਰ ਜਾਂ ਕਿਸੇ ਵੀ ਸ਼ਹਿਰ ਦੇ ਵਿੱਚ ਹੋਵੇ। ਲੁਧਿਆਣਾ ਕਿਸ ਤਰ੍ਹਾਂ ਰਿਹਾ? ਲੁਧਿਆਣਾ ਕਾਰੋਬਾਰੀ ਸਨਅਤੀਆਂ ਦਾ ਸ਼ਹਿਰ ਹੈ, ਤੁਸੀਂ ਕਿਵੇਂ ਵੇਖਦੇ ਹੋ ਲੁਧਿਆਣਾ ਦੇ ਵਿੱਚ?
ਦੇਖੋ, ਸਾਡੇ ਸੀ ਐਮ ਸਾਹਿਬ ਦੀ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਟੋਲਰੇਟ ਨਹੀਂ ਕਰਨਾ। ਐਂਡ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਲੋਕੀ ਵੀ ਹੁਣ ਤੰਗ ਆ ਚੁੱਕੇ ਆ ਇਹਨਾਂ ਤੋਂ ਨਾ, because ਜੀ ਕਰੇ ਜਿਹਦਾ ਮਨ ਕਰੇ ਚੱਕ ਕੇ ਕਾਲ ਕਰਕੇ ਫਿਰੌਤੀ ਆ, ਮਤਲਬ ਜਿਵੇਂ ਮੰਗਦੇ। ਇੱਕ ਜਿਹੜਾ ਬੰਦਾ ਹੈਗਾ ਡੇਲੀ ਰੂਟੀਨ ਮੇਂ ਆਪਣਾ ਕੰਮ ਕਰਦਾ ਹੈ, ਕਮਾਈ ਕਰਦਾ ਹੈ, ਸ਼ਾਮ ਨੂੰ ਆਪਣੇ ਬੱਚਿਆਂ ਕੋਲੇ ਜਾਂਦਾ ਹੈ। ਇਹ ਬੰਦੇ ਮਤਲਬ ਬੜਾ ਈਜ਼ੀਲੀ ਹੈ ਕਿ ਕਿਸੇ ਨੂੰ ਕਾਲ ਕਰਕੇ ਡਰਾਉਣਾ ਸ਼ਰੀਫ ਆਦਮੀ ਨੂੰ, ਇਹ ਬਹੁਤ ਮਤਲਬ ਅਸੀਂ ਮਤਲਬ ਸਰਕਾਰ ਦੀ ਤਰਫ ਸੇ, ਸੀ ਐਮ ਸਾਹਿਬ ਦੀ ਤਰਫ ਸੇ ਸਾਨੂੰ ਬਿਲਕੁਲ ਹੀ ਕਲੀਅਰ ਡਾਇਰੈਕਸ਼ਨ ਹੈਗੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਵੀ ਬਰਦਾਸ਼ਤ ਨਾ ਕੀਤਾ ਜਾਵੇ ਐਂਡ ਜੋ ਬਣਦੀ ਕਾਰਵਾਈ ਕੀਤੀ ਜਾਵੇ। ਐਂਡ ਜੇ ਇਹ ਫਾਇਰ ਕਰਦੇ ਹੈ ਤੇ ਪੁਲਿਸ ਉਸ ਦਾ ਪ੍ਰੋਪਰ ਜਵਾਬ ਦੇ। ਐਂਡ ਇਹੋ ਜਿਹੇ ਬੰਦਿਆਂ ਨੂੰ ਮਤਲਬ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਜੇ ਆਪਾਂ ਕਹਿ ਸਕਦੇ ਹਾਂ। ਐਂਡ punjab police ਇਹ ਬਖੂਬੀ ਇਸ ਕੰਮ 'ਚ ਮਤਲਬ ਦਰੁਸਤ ਹੈਗੀ ਹੈ ਐਂਡ ਪੰਜਾਬ ਪੁਲਿਸ ਦੀ ਆਪਣੀ ਹਿਸਟਰੀ ਰਹੀ ਹੈ ਕਿ ਇਹ ਕੋਈ ਮਤਲਬ ਇੰਨੀ ਬੜੀ ਬੜੀ ਲੜਾਈ ਹੈ ਉਹਨਾਂ ਨੇ ਲੜੀ, ਇਹ ਲੜਾਈ ਤਾਂ ਉਹਨਾਂ ਦੇ ਵਾਸਤੇ ਕੁਝ ਵੀ ਨਹੀਂ ਹੈ। ਇੱਕ ਅਸੀਂ ਕਮਿਟਡ ਹੈ ਪੰਜ- ਅ, ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ। ਲੁਧਿਆਣਾ ਇੱਕ ਬਿਜ਼ਨਸ ਸਿਟੀ ਹੈ ਐਂਡ ਲੋਕ ਇੱਥੇ ਮਹਿਫੂਜ਼ ਹੋਣੇ ਚਾਹੀਦੇ। ਮਤਲਬ ਮੈਂ ਇਹ ਕਹਿ ਸਕਦਾ ਕਿ ਅਸੀਂ ਜੇ ਬੈਸਟ ਤੋਂ ਬੈਸਟ ਲਾਅ ਐਂਡ ਆਰਡਰ ਉਹਨਾਂ ਨੂੰ ਦੇ ਸਕੀਏ ਤਾਂ ਅਸੀਂ ਦੇਵਾਂਗੇ। ਐਂਡ ਜਿਹੜੀ ਵੀ ਕੋਈ ਇਹੋ ਜਿਹੀ ਕੋਈ ਥਿੰਕਿੰਗ ਰੱਖਦੇ ਆ ਜੀ ਨਹੀਂ ਇੱਥੇ ਸੇਫ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੁਸੀਂ ਦੇਖੋਗੇ ਤੇ ਹੁਣ ਆਉਣੇ ਵਾਲੇ ਟਾਈਮ ਮੇ ਲੋਕ ਇੱਥੇ ਮਤਲਬ ਆਪਣੇ ਆਪ ਹੀ ਉਹ ਬੋਲਣਗੇ, and specially for these goons and ਜੇ ਇਹ ਕ੍ਰਿਮੀਨਲ ਐਲੀਮੈਂਟ ਹੈ ਕਿ ਮਤਲਬ ਅ, ਤਾਂ ਤੁਸੀਂ ਤੁਹਾਡਾ ਕੋਈ ਵੀ ਇਹੋ ਜਿਹਾ ਲਾਅ ਐਂਡ ਆਰਡਰ ਨੂੰ ਜੋ ਡਿਸਟਰਬ ਕਰੂਗਾ, ਐਕਸ਼ਨ ਤੁਸੀਂ ਇਹੋ ਜਿਹਾ ਕਰੋਗੇ ਤੇ ਪੁਲਿਸ ਉਸ 'ਤੇ ਰਿਐਕਟ ਕਰੂਗੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਊਗਾ।
ਸਰ, ਲਾਸਟ ਦੇ ਵਿੱਚ ਲੁਧਿਆਣਾ ਸ਼ਹਿਰ ਵਾਸੀਆਂ ਦੇ ਲਈ ਮੈਸੇਜ ਤੁਹਾਡੇ ਵੱਲੋਂ ਪਰਸਨਲੀ ਕੋਈ?
ਨਹੀਂ, ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਪੁਲਿਸ ਚੌਵੀ ਆਵਰ ਤੁਹਾਡੀ ਸੇਵਾ ਵਾਸਤੇ ਹਾਜ਼ਰ ਹੈਗੀ। ਤੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਅ, ਮਾਨਯੋਗ ਸੀਐਮ ਸਾਹਿਬ ਕੀ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ, ਪ- ਪ- ਲੁਧਿਆਣਾ ਪੁਲਿਸ, ਪੰਜਾਬ ਪੁਲਿਸ ਬਿਲਕੁਲ ਤੁਹਾਡੇ ਨਾਲ ਹੈ। ਤੁਸੀਂ ਅ, ਆਉਣੇ ਵਾਲੇ ਟਾਈਮ 'ਮੇ ਤੁਸੀਂ ਦੇਖੋਗੇ, ਤੁਸੀਂ ਸੇਫ ਐਂਡ ਸਿਕਿਉਰ ਫੀਲ ਕਰੋਗੇ। ਪ- ਪੰਜਾਬ 'ਚ ਇਨਵੈਸਟਮੈਂਟ ਆਉਣੀ ਚਾਹੀਦੀ ਹੈ, ਸੇ- ਲੋਕਾਂ ਦੀ ਸੇਫਟੀ ਹੋਣੀ ਚਾਹੀਦੀ ਹੈ ਐਂਡ ਤੁਸੀਂ ਸੇਫ ਹੋਗੇ ਤੇ ਰਹੋਗੇ। ਤੁਹਾਡਾ ਮੈਂ ਉਮੀਦ ਕਰਦਾ ਹਾਂ ਕਿ ਤੁਹਾਡਾ ਜਿਹੜਾ ਕੋਆਪਰੇਸ਼ਨ ਹੈ ਸਾਨੂੰ ਮਿਲਦਾ ਰਹੇ, ਜਿਵੇਂ ਪਹਿਲਾਂ ਤੁਸੀਂ ਦਿੰਦੇ ਰਹੇ ਹੋ। Thank you.
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Ludhiana police ਕਮਿਸ਼ਨਰ Kuldeep Chahal, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਪੰਜਾਬ ਪੁਲਿਸ ਦਾ ਮੁੱਖ ਮੰਤਵ ਲੋਕਾਂ ਦੀ ਸੁਰੱਖਿਆ ਹੋਰ ਪੁਖਤਾ ਕਰਨਾ ਔਰ ਸਿੱਧੇ ਤੌਰ ਤੇ ਚੁਣੌਤੀ ਹੈ ਉਹਨਾਂ ਤਮਾਮ ਸੋਸ਼ਲ ਐਲੀਮੈਂਟਸ ਨੂੰ, ਐਂਟੀ ਸੋਸ਼ਲ ਐਲੀਮੈਂਟਸ ਨੂੰ ਜਿਹੜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਵਿਗਾੜ ਰਹੇ ਨੇ। ਸੋ ਜੇਕਰ ਤੁਸੀਂ ਅਜਿਹੀਆਂ ਚੀਜ਼ਾਂ ਕਰੋਗੇ ਔਰ ਖਾਸ ਕਰਕੇ ਲੋਕਾਂ ਦੇ ਉੱਪਰ ਹਮਲੇ ਕਰੋਗੇ ਜਾਂ ਗੋਲੀਆਂ ਚਲਾਓਗੇ, ਪੁਲਿਸ ਉੱਪਰ ਹਮਲੇ ਕਰੋਗੇ, ਤਾਂ ਪੁਲਿਸ ਵੀ ਉਸ ਦਾ ਜਵਾਬ ਜ਼ਰੂਰ ਦੇਗੀ, ਕਿਉਂਕਿ ਪੁਲਿਸ ਕੋਲ ਜਿੱਥੇ ਬਹਾਦਰ ਤੇ ਜਾਬਾਜ਼ ਅਫਸਰ ਨੇ, ਉਸ ਦੇ ਨਾਲ ਨਾਲ ਜਜ਼ਬੇ ਦੀ ਵੀ ਕੋਈ ਕਮੀ ਨਹੀਂ ਹੈ। ਕੈਮਰਾਮੈਨ ਸਤਵੰਤ ਦੇ ਨਾਲ ਅਮਨ ਸਿੰਘ, Ludhiana Times.